ਜੈ ਸ਼ੰਕਰ ਜੀ। ਸ਼ਿਵ ਭੋਲੇਨਾਥ ਦੇ ਸ਼ਿਵਰਾਤਰੀ ਦੇ ਮਹਾਂ ਉਤਸਵ ਉੱਤੇ ਅੱਡਾ ਕੋਟ ਫਤੂਹੀ ਵਿੱਚ ਛੋਲੇ ਪੂੜੀਆਂ ਦਾ ਲੰਗਰ ਲਗਾਇਆ ਗਿਆ। ਇਹ ਲੰਗਰ ਸੰਗਤਾਂ ਬਹੁਤ ਪ੍ਰੇਮ ਪਿਆਰ ਦੇ ਨਾਲ ਛਕ ਰਹੀਆਂ ਹਨ। ਸੇਵਾਦਾਰ ਵੀ ਸਵੇਰ ਤੋਂ ਹੀ ਭੋਲੇ ਸ਼ੰਕਰ ਦਾ ਲੰਗਰ ਵਰਤਾ ਰਿਹਾ। ਤੁਸੀਂ ਆਪ ਹੀ ਦੇਖ ਸਕਦੇ ਆ ਕਿ ਸੜਕ ਤੇ ਖੜ੍ਹ ਖੜ੍ਹ ਕੇ ਸੇਵਾਦਾਰ ਆਉਣ ਜਾਣ ਵਾਲੇ ਸ਼ਿਵ ਭਗਤਾਂ ਨੂੰ ਲੰਗਰ ਛਕਾ ਰਹੇ ਆ ਔਰ ਸੰਗਤ ਕੋਲੋਂ ਖੜ੍ਹੀ ਵੀ ਛਕ ਰਹੀ ਆ। ਆਹ ਦੇਖੋ, ਰੋਡ ਦੇ ਉੱਤੇ ਸ਼ਿਵ ਭਗਤ ਕਿਵੇਂ ਲੰਗਰ ਛਕਾਉਂਦੀ ਹੈ ਸੰਗਤਾਂ ਨੂੰ। ਸ਼ਿਵ ਭੋਲੇਨਾਥ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਖਾਣ ਵਾਲਿਆਂ ਨੂੰ ਵੀ, ਛਕਾਉਣ ਵਾਲਿਆਂ ਨੂੰ ਵੀ। ਸ਼ਿਵ ਭੋਲੇਨਾਥ ਆਪਣਾ ਮਿਹਰ ਭਰਿਆ ਹੱਥ ਰੱਖੇ ਜੀ। ਇੱਦੇ ਸ਼ਿਵ ਭੋਲੇਨਾਥ ਆਪਣੇ ਲੰਗਰ ਸੰਗਤਾਂ ਸੰਗਤਾਂ ਕੋਲੋਂ ਲੁਆਉਂਦੇ ਰਹਿਣ ਤਾਂ ਸੰਗਤਾਂ ਛਕਦੀਆਂ ਰਹਿਣ। ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਬਹੁਤ ਮਸ਼ਹੂਰ ਸ਼ਹਿਰ ਵਾ, ਬਹੁਤ ਵਧੀਆ ਮਾਰਕੀਟ ਵਾ। ਸ਼ਿਵ ਸ਼ੰਕਰ ਭੋਲੇਨਾਥ ਸਭ ਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਜੀ। ਟ੍ਰੈਫਿਕ ਵੀ ਦੇਖੋ ਕਿਵੇਂ ਹੌਲੀ ਹੌਲੀ ਜਾ ਰਹੀ ਆ। ਸਾਰੀਆਂ ਸੰਗਤਾਂ ਇੱਥੇ ਲੰਗਰ ਛਕ ਕੇ ਜਾਂਦੀਆਂ ਜੀ। ਇਹ ਮੇਨ ਰੋਡ ਆ ਕੋਟ ਫਤੂਹੀ ਦਾ, ਮੇਨ ਬਾਜ਼ਾਰ ਆ, ਜਿੱਥੇ ਲੰਗਰ ਚੱਲਿਆ ਵਾ, ਸਵੇਰ ਤੋਂ ਹੀ ਚੱਲਿਆ ਵਾ। ਬਹੁਤ ਜੈ ਸ਼ੰਕਰ ਜੀ।